Daily post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਅਬੋਹਰ ਦੇ ਵਿੱਚ ਬੀਤੇ ਦਿਨ ਵਿਰਵਲ ਮਾਲਕ ਦਾ ਕਤਲ ਕੀਤਾ ਜਾਂਦਾ। ਹੁਣ ਇਸੇ ਕਤਲ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਦਰਅਸਲ Shooter ਨੂੰ ਵਿਦੇਸ਼ੋਂ ਬੈਠ ਕੇ ਇਸ ਕਤਲ ਦੀ ਸੁਪਾਰੀ ਦਿੱਤੀ ਜਾਂਦੀ ਹੈ ਔਰ ਪੈਸੇ ਵੀ ਉੱਥੋਂ ਹੀ ਭੇਜੇ ਜਾਂਦੇ ਨੇ। ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸ਼ੂਟਰਾਂ ਦਾ ਜਿਹੜਾ ਐਨਕਾਊਂਟਰ ਵੀ ਕੀਤਾ ਜਾਂਦਾ ਹੈ, ਪਰ ਖੁਲਾਸਾ ਹੋਇਆ ਹੈ ਕਿ ਵਿਦੇਸ਼ 'ਚ ਬੈਠ ਕੇ ਇੱਕ ਵਿਅਕਤੀ ਦੇ ਵੱਲੋਂ ਜਿਹੜਾ ਹੈ ਵੇਰਵਲ ਮਾਲਕ ਭਾਵ ਸੰਜੇ ਦਾ ਜਿਹੜਾ ਕਤਲ ਮਾਮਲੇ ਦੇ ਵਿੱਚ ਸੁਪਾਰੀ ਦਿੱਤੀ ਗਈ ਸੀ ਔਰ ਵਿਦੇਸ਼ ਦੇ ਵਿੱਚ ਬੈਠ ਕੇ ਆਰਡਰ ਦਿੱਤਾ ਜਾਂਦਾ ਹੈ ਕਿ ਉਸ ਦਾ ਕੰਮ ਤਮਾਮ ਕਰ ਦਿਓ। ਤਾਂ ਗ੍ਰਿਫਤਾਰ ਕੀਤੇ ਗਏ ਤਿੰਨ ਮੁਲਜ਼ਮਾਂ ਦੇ ਵੱਲੋਂ ਖੁਲਾਸਾ ਕੀਤਾ ਜਾਂਦਾ ਹੈ। ਦੋ ਮੁਲਜ਼ਮਾਂ ਦਾ ਹਾਲਾਂਕਿ ਬੀਤੇ ਦਿਨ ਐਨਕਾਊਂਟਰ ਵੀ ਕੀਤਾ ਗਿਆ ਸੀ ਔਰ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਰਾਜਸਥਾਨ ਦੇ ਬੀਕਾਨੇਰ ਤੋਂ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਨੇ ਜਿਹੜਾ ਹੈ ਵੱਡਾ ਖੁਲਾਸਾ ਵੀ ਕੀਤਾ। Shooter ਹਲੇ ਵੀ ਪੁਲਿਸ ਗ੍ਰਿਫਤ ਦੇ ਵਿੱਚੋਂ ਇੱਕ ਬਾਹਰ ਚੱਲ ਰਿਹਾ ਹੈ। ਲਗਭਗ 1,40,000 ਰੁਪਏ ਜਿਹੜੇ ਨੇ ਵਿਦੇਸ਼ ਤੋਂ ਭਾਰਤ ਭੇਜੇ ਜਾਂਦੇ ਨੇ, ਤਾਂ ਵੱਖ-ਵੱਖ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਨੇ। ਤਾਂ ਸੰਜੇ ਵਰਮਾ ਹੱਤਿਆਕਾਂਡ ਦੇ ਵਿੱਚ Shooter ਨੂੰ ਪਨਾਹ ਦੇਣ ਵਾਲੇ ਰਾਜਸਥਾਨ ਦੇ ਤਿੰਨ ਨੌਜਵਾਨ ਕਾਬੂ ਕੀਤੇ ਜਾਂਦੇ ਨੇ। ਅਬੋਹਰ ਦੇ ਵਿੱਚ 11 ਜੁਲਾਈ ਨੂੰ ਇਹ ਕਤਲਕਾਂਡ ਹੁੰਦਾ ਹੈ। ਮਸ਼ਹੂਰ ਵਪਾਰੀ ਸੰਜੇ ਵਰਮਾ ਹੱਤਿਆਕਾਂਡ ਦੇ ਵਿੱਚ ਫਾਜ਼ਿਲਕਾ ਪੁਲਿਸ ਨੇ ਪਿਛਲੇ ਦਿਨਾਂ ਤੋਂ ਦੋ ਨੌਜਵਾਨਾਂ ਨੂੰ ਪਟਿਆਲਾ ਤੋਂ ਕਾਬੂ ਕੀਤਾ, ਅਬੋਹਰ ਲਿਆਂਦਾ ਅਤੇ ਪੁਲਿਸ ਐਨਕਾਊਂਟਰ ਦੇ ਦੌਰਾਨ ਦੋਵਾਂ ਦੀ ਮੌਤ ਹੁੰਦੀ ਹੈ। ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਬੀਕਾਨੇਰ ਤੋਂ ਜਿਸ ਨੂੰ ਕਾਬੂ ਕੀਤਾ ਗਿਆ, ਜਿਸ Shooter ਨੂੰ, ਉਸ ਬਾਬਤ ਜਿਹੜੀ ਹੈ ਕਾਰਵਾਈ ਹੋਈ ਹੈ। ਤਾਂ ਇਸ ਮਾਮਲੇ ਦੇ ਵਿੱਚ ਖੁਲਾਸਾ ਕੀਤਾ ਪੁਲਿਸ ਅਧਿਕਾਰੀਆਂ ਨੇ ਕਿ Shooter ਨੂੰ ਵਿਦੇਸ਼ ਤੋਂ ਪੈਸੇ ਮਿਲੇ ਸੀ ਔਰ ਉਸ ਦਾ ਕੰਮ ਤਮਾਮ ਕਰਨ ਦੇ ਲਈ ਆਰਡਰ ਜਿਹੜੇ ਨੇ ਉਹ ਵਿਦੇਸ਼ ਦੇ ਵਿੱਚ ਬੈਠ ਕੇ ਹੀ ਦਿੱਤੇ ਜਾਂਦੇ ਨੇ। ਤਾਂ ਅਬੋਹਰ ਦੇ ਵਿੱਚ ਦਿਨ ਦਿਹਾੜੇ ਕਤਲ ਹੁੰਦਾ ਹੈ ਕੱਪੜਾ ਵਪਾਰੀ ਦਾ ਔਰ ਉਸ ਤੋਂ ਬਾਅਦ ਪੁਲਿਸ ਅਧਿਕਾਰੀ ਹਰਕਤ ਦੇ ਵਿੱਚ ਆਉਂਦੇ ਨੇ ਤੇ ਵੱਡੀ ਕਾਰਵਾਈ ਵੀ ਕਰਦੇ ਨੇ। ਤਾਂ ਸੀਸੀਟੀਵੀ ਵੀ ਸਾਹਮਣੇ ਆਈ ਸੀ ਕਿ ਕਿਸ ਤਰੀਕੇ ਦੇ ਨਾਲ ਤਿੰਨੋਂ Shooter ਜਿਹੜੇ ਨੇ ਮੌਕੇ ਦੇ ਉੱਤੇ ਬਾਈਕ ਤੇ ਬੈਠ ਕੇ ਫਰਾਰ ਹੁੰਦੇ ਨੇ। ਸਾਥੀ ਜਿਹੜੇ ਨੇ ਘਰ ਦੇ ਵਿੱਚ ਇੰਤਜ਼ਾਰ ਕਰ ਰਹੇ ਸੀ, ਤਾਂ ਉੱਥੋਂ ਵੀ ਦੂਜੀ ਜਗ੍ਹਾ ਤੋਂ ਬਾਈਕ ਛੱਡ ਕੇ ਉੱਥੋਂ ਰਫੂ ਚੱਕਰ ਹੁੰਦੇ ਨੇ। ਅਜਿਹੇ ਦੇ ਵਿੱਚ ਤਿੰਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਦੇ ਵਿੱਚ ਪੁਲਿਸ ਅਧਿਕਾਰੀ ਲਗਾਤਾਰ ਮੁਸਤੈਦ ਸੀ। ਦੋ ਮੁਲਜ਼ਮ ਜਿਹੜੇ ਨੇ ਅਰੈਸਟ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਐਨਕਾਊਂਟਰ ਵੀ ਉਹਨਾਂ ਦਾ ਉਸੇ ਦੌਰਾਨ ਹੁੰਦਾ ਹੈ ਤੇ ਦੋ ਮੁਲਜ਼ਮ ਮਾਰੇ ਜਾਂਦੇ ਨੇ। ਔਰ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਨੇ ਰਾਜਸਥਾਨ ਦੇ ਬੀਕਾਨੇਰ ਤੋਂ ਜਿਸ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀ, ਉਸਨੇ ਵੱਡੇ ਖੁਲਾਸੇ ਕੀਤੇ। ਉਸਨੇ ਗੱਲ ਆਖੀ ਕਿ ਕਿਸ ਤਰੀਕੇ ਦੇ ਨਾਲ ਵਿਦੇਸ਼ ਤੋਂ ਇਸ ਕਤਲ ਦਾ ਜਿਹੜੀ ਹੈ ਸੁਪਾਰੀ ਆਂਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਕੰਮ ਤਮਾਮ ਕੀਤਾ ਜਾਂਦਾ ਹੈ।